ਜਲਾਣ ਦਾ ਕੰਮ ਇਸ ਵਾਸਤੇ ਸ਼ੁਰੂ ਕੀਤਾ ਗਿਆ ਇਸ ਦੇਸ਼ ਦੇ ਵਿੱਚ ਜਲਾਓ লাশ ਨੂੰ ਆਕ ਕਰ ਦੋ ਰਾਖ ਕਰ ਦੋ ਦੇਹੀ ਦਾ ਮੋਹ ਮਿਟ ਜਾਏ ਔਰ ਪੁੱਤਰ ਦੇ ਹੱਥਾਂ ਉਸ ਦਾ ਮਸਤਕ ਤੋੜੋ ਕਪਾਲ ਤੋੜੋ ਤਾਂ ਕਿ ਉਸ ਦੇ ਅੰਦਰ ਮੋਹ ਨਾ ਰਹੇ ਕਬਰ ਵਿੱਚ ਦੇਹੀ ਪਈਏ ਬਹੁਤ ਲੰਬੇ ਸਮੇਂ ਤੱਕ ਪਈਗੀ ਜਿੰਨੇ ਚਿਰ ਤੱਕ ਜੋ ਹੈ ਕਿ ਹੱਡੀਆਂ ਦਾ ਢਾਂਚਾ ਵੀ ਪਿਆ ਉਹ ਮੋਹ ਵਸੌ ਕੇ ਸੂਖਮ ਸਰੀਰ ਉਥੇ ਮੰਡਲਾਂ ਦਾ ਰਹੇ ਦੂਰ ਕਿਉਂ ਜਾਓ ਇਸ ਤਰ੍ਹਾਂ ਦੇ ਮੰਡਲਾਨ ਵਾਲੀਆਂ ਰੂਹਾਂ 99% ਦੀ ਮੁਸਲਮਾਨ ਹੁੰਦੀਆਂ ਅਗਲਾ ਜਨਮ ਨਹੀਂ ਹੁੰਦਾ ਕਿਉਂਕਿ ਦੇਹੀ ਪਈਏ ਕਬਰ ਦੇ ਵਿੱਚ ਫੜ ਦੂਰ ਕਿਉਂ ਜਾਓ ਬਾਬਾ ਫਰੀਦ ਵੀ ਐਸਾ ਕਹਿੰਦੇ ਨੇ ਇਹ ਨਿਮਾਣੀਆਂ ਰੂਹਾਂ ਇਹ ਸੂਖਸ਼ਮ ਸਰੀਰ ਕਬਰਾਂ ਨੂੰ ਮਲ ਕੇ ਬੈਠ ਜਾਣਗੇ ਕਰਮਾ ਕਰਦੇ ਰਹਿਣਗੇ ਕਿਉਂਕਿ ਇਸਲਾਮ ਦੇ ਵਿੱਚ ਐਸੀ ਮਨੋਤ ਹੈ ਕਿ ਕਿਆਮਤ ਵਾਲੇ ਦਿਨ ਅਜਰਾਇਲ ਫਰਿਸ਼ਤਾ ਫਨੇਰੀ ਵਜਾਏਗਾ ਸਾਰੀਆਂ ਰੂਹਾਂ